ਦੋਸਤੋ, ਅੱਜ ਸਾਡੀ ਗੱਲਬਾਤ ਦਾ ਵਿਸ਼ਾ ਗੁਰਬਾਣੀ ਰਹੇਗਾ। ਗੁਰਬਾਣੀ ਨੂੰ ਕਿਸ ਤਰ੍ਹਾਂ ਸਮਝਿਆ ਜਾ ਸਕਦਾ ਹੈ ਔਰ ਇਸ ਤੋਂ ਕਿਸ ਤਰ੍ਹਾਂ ਇਸ ਤੋਂ ਕਿਸ ਤਰ੍ਹਾਂ ਸੇਧ ਲਈ ਜਾ ਸਕਦੀ ਹੈ, ਆਪਾਂ ਇਸ ਬਾਰੇ ਗੱਲਬਾਤ ਕਰਾਂਗੇ। ਨਿਸ਼ਚੈ ਹੀ ਮੈਂ ਗੁਰਬਾਣੀ ਦੇ ਪਾਠ ਬਾਰੇ ਨਹੀਂ ਗੱਲ ਕਰਾਂਗਾ, ਗੁਰਬਾਣੀ ਦੇ ਅਧਿਐਨ ਦੀ ਗੱਲ ਕਰਾਂਗਾ। ਗੁਰਬਾਣੀ ਦੇ ਕੁਝ ਸਿਸਟਮ ਜਿਹੜੇ ਸਾਨੂੰ ਗੁਰਬਾਣੀ ਤੋਂ ਜ਼ਾਹਰਾ ਤੌਰ ਤੇ ਦਿਖਾਈ ਦਿੰਦੇ ਨੇ, ਆਪਾਂ ਉਹਦੀ ਗੱਲ ਕਰਾਂਗੇ। ਜਪਜੀ ਸਾਹਿਬ ਗੁਰਬਾਣੀ ਦਾ ਸਭ ਤੋਂ ਪਹਿਲਾ ਪਹਿਲੀ ਬਾਣੀ ਹੈ, ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਮੁੱਢ ਵਿੱਚ, ਸਭ ਤੋਂ ਆਰੰਭ ਵਿੱਚ ਦਰਜ ਹੈ ਔਰ ਇਹ ਉਹਨਾਂ ਤੇਰਾਂ ਪੰਨਿਆਂ ਵਿੱਚ ਸ਼ਾਮਲ ਹੈ ਜਿਸ ਨੂੰ ਨਿਤਨੇਮ ਦੀ ਬਾਣੀ ਕਿਹਾ ਜਾਂਦਾ ਹੈ। ਨਿਤਨੇਮ ਦਾ ਮਤਲਬ ਰੋਜ਼ ਪੜ੍ਹਨ ਵਾਲੀ ਬਾਣੀ। ਨਿਤਨੇਮ ਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਇਹ ਆਧਾਰ ਰੂਪ ਵਿੱਚ ਉਹ ਬਾਣੀ ਹੈ ਜੋ ਤੁਹਾਨੂੰ ਗੁਰਮਤਿ ਦਾ ਸਿਧਾਂਤ ਸਪਸ਼ਟ ਕਰੇਗੀ ਔਰ ਉਹ ਸਿਧਾਂਤ ਦ੍ਰਿੜਾਏਗੀ। ਸਾਡੇ ਕੋਲ ਜਪ ਦੀ ਬਾਣੀ ਦਾ ਵਿਸ਼ਾ ਵਸਤੂ ਅਸੀਂ ਆਪਣੀਆਂ ਪਹਿਲੀਆਂ ਵੀਡੀਓਜ਼ ਵਿੱਚ ਵਿਚਾਰਿਆ ਹੈ। ਇਹ ਵਿਸ਼ਾ ਵਸਤੂ ਸੱਚ ਨਾਲ ਸੰਬੰਧਿਤ ਹੈ। ਜਪ ਦੀ ਬਾਣੀ ਦਰਅਸਲ ਸੱਚ ਦੀ ਬਾਣੀ ਹੈ, ਸੱਚ ਦੀ ਵਿਆਖਿਆ ਹੈ ਔਰ ਇਹ ਵਿਆਖਿਆ ਗੁਰੂ ਸਾਹਿਬ ਨੇ ਪਹਿਲੇ ਸ਼ਲੋਕ ਵਿੱਚ ਕੀਤੀ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਹੋਰ ਸ਼ਬਦ ਬੜਾ ਅਹਿਮ ਹੈ, ਉਹ ਮੂਲ ਮੰਤਰ ਦੇ ਅੰਤ ਵਿੱਚ ਆਉਂਦਾ ਹੈ ਔਰ ਉਸ ਦਾ ਉਲੇਖ ਗੁਰ ਪ੍ਰਸਾਦ ਦੇ ਰੂਪ ਵਿੱਚ ਮਿਲਦਾ। ਗੁਰ ਪ੍ਰਸਾਦ, ਗੁਰੂ ਗੁਰੂ ਨਹੀਂ ਹੈ, ਗੁਰ ਪ੍ਰਸਾਦ, ਗੁਰੂ ਪ੍ਰਸਾਦ ਨਹੀਂ ਹੈ। ਜਦੋਂ ਅਸੀਂ ਗੁਰ ਦੀ ਗੱਲ ਕਰਦੇ ਹਾਂ ਤਾਂ ਫਿਰ ਅਸੀਂ ਇੱਕ ਪ੍ਰਕਿਰਿਆ ਦੀ ਗੱਲ ਕਰਦੇ ਹਾਂ। ਗੁਰ ਇੱਕ ਪੂਰੀ ਵਿਧੀ ਹੈ। ਉਸ ਵਿਧਾਨ ਚੋਂ, ਉਸ ਵਿਧੀ ਚੋਂ ਪ੍ਰਾਪਤ ਹੋਇਆ ਅਨੁਭਵ ਗੁਰਪ੍ਰਸਾਦ ਹੈ।
ਜਪਜੀ ਸਾਹਿਬ ਦੀ ਬਾਣੀ ਨੂੰ ਅਗਰ ਇਹਦਾ ਬਹੁਤ ਨਜ਼ਦੀਕ ਤੋਂ ਇਹਦਾ ਅਧਿਐਨ ਕੀਤਾ ਜਾਏ ਤਾਂ ਇਹਦੇ ਵਿੱਚ ਜਿਹੜਾ ਆਰਗੂਮੈਂਟ ਕਰਨ ਦਾ ਤਰੀਕਾ ਹੈ ਉਹ ਨਾ ਵਿੱਚ ਹੈ। ਨਾ ਦਾ ਮਤਲਬ ਹੈ ਕਿ ਜਿਸ ਚੀਜ਼ ਦੀ ਗੱਲ ਹੋ ਰਹੀ ਹੈ ਉਹ ਇਹ ਵੀ ਨਹੀਂ ਹੈ, ਉਹ ਵੀ ਨਹੀਂ ਹੈ, ਉਹ ਵੀ ਨਹੀਂ ਹੈ। ਮਤਲਬ ਹਰ ਚੀਜ਼ ਨੂੰ ਨੂੰ ਕ੍ਰਾਸ ਆਊਟ ਕਰਨ ਦਾ ਕੰਮ ਹੈ। ਜਦੋਂ ਅਸੀਂ ਨਾ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਪਹਿਲੀ ਪੰਕਤੀ ਤੁਸੀਂ ਲਓ ਕਿ ਸੋਚੇ ਸੋਚ ਨਾ ਹੋਵਈ, ਭੁੱਖਿਆ ਭੁੱਖ ਨਾ ਉਤਰੀ। ਮਤਲਬ ਸੋਚਣ ਨਾਲ ਕੁਝ ਨਹੀਂ ਹੋ ਸਕਦਾ। ਫਿਰ ਉਦਾਹਰਨਾਂ ਨੇ। ਫਿਰ ਗੁਰੂ ਸਾਹਿਬ ਦਾ ਸਿਧਾਂਤ ਰੂਪ ਵਿੱਚ ਹੈ ਕਿ ਕਿਵ ਸਚਿਆਰਾ ਹੋਵੀਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਸਚਿਆਰਾ ਸ਼ਬਦ ਜਿਹੜਾ ਸਤਨਾਮ ਨਾਲ ਜਾਂ ਆਦ ਸੱਚ ਜੁਗਾਦ ਸੱਚ ਨਾਲ ਰਿਲੇਟਡ ਹੈ। ਸਚਿਆਰਾ, ਸੱਚ ਦੇ ਰਾਹ ਉੱਤੇ ਤੁਰਨ ਵਾਲਾ। ਸਚਿਆਰਾ ਕਿੱਦਾਂ ਹੋਇਆ ਜਾ ਸਕਦਾ, ਸੱਚ ਦੇ ਰਸਤੇ ਤੇ ਕਿੱਦਾਂ ਤੁਰਿਆ ਜਾ ਸਕਦਾ। ਫਿਰ ਇਸ ਸੱਚ ਨੂੰ ਸਮਝਣ ਵਾਸਤੇ ਸਾਨੂੰ ਕਰਤਾ ਪੁਰਖ ਦੇ ਬਾਰੇ ਸਮਝਣਾ ਪੈਂਦਾ ਹੈ ਕਿ ਕਰਤਾ ਦਾ ਸਿਧਾਂਤ ਜਿਹੜਾ ਹੈ, ਕਰਤਾ ਦਾ ਸਿਸਟਮ ਜਿਹੜਾ ਹੈ ਉਹ ਹੀ ਸਰਵ ਵਿਆਪਕ ਹੈ, ਹਰ ਥਾਂ ਮੌਜੂਦ ਹੈ। ਏਕੰਕਾਰ ਦਾ ਦੂਸਰਾ ਸ਼ਬਦ ਸਾਡੇ ਕੋਲ ਨਿਰੰਜਨ ਤੇ ਨਿਰੰਕਾਰ, ਦੋ ਹੋਰ ਸ਼ਬਦ ਵਰਤੇ ਹੋਏ ਨੇ। ਜਪਜੀ ਸਾਹਿਬ ਵਿੱਚ ਪੰਜ ਸੂਤਰ ਨੇ। ਉਹ ਸੂਤਰ ਜਿਹੜੇ ਨੇ ਉਹ ਪੌੜੀਆਂ ਦੇ ਅੰਤ ਦੇ ਵਿੱਚ ਆਉਂਦੇ ਨੇ। ਜਿਸ ਤਰ੍ਹਾਂ ਮੰਨੇ ਦੀ ਪੌੜੀ ਦੇ ਵਿੱਚ, ਮੰਨੇ ਦੀਆਂ ਜਿਹੜੀਆਂ ਪੌੜੀਆਂ ਨੇ ਉਹਨਾਂ ਦੇ ਵਿੱਚ ਅੰਤ ਦੇ ਉੱਤੇ ਜਿਹੜਾ ਸਟੈਂਜ਼ਾ ਹੈ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ, ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਇੱਕ ਸੂਤਰ ਹੈ। ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ, ਇਹ ਇੱਕ ਸੂਤਰ ਹੈ। ਤਾਂ ਜਪਜੀ ਸਾਹਿਬ ਵਿੱਚ ਕੁੱਲ ਪੰਜ ਸੂਤਰ ਨੇ। ਇਹਨਾਂ ਪੰਜ ਸੂਤਰਾਂ ਦੇ ਸਿੱਧੇ ਧਾਗੇ, ਸਿੱਧੇ ਕੁਨੈਕਸ਼ਨ ਜਿਹੜੇ ਨੇ ਉਹ ਸੱਚ ਨਾਲ ਸੰਬੰਧਿਤ ਨੇ।
ਐਸਾ ਨਾਮ ਨਿਰੰਜਨ ਹੋਏ, ਨਾਮ ਦਾ ਮਤਲਬ ਸਿਧਾਂਤ ਹੈ, ਨਿਰੰਜਨ ਦਾ ਮਤਲਬ ਹੈ ਉਹ ਨਿਰੰਕਾਰ ਰੂਪ ਵਿੱਚ ਸਾਡੇ ਆਲੇ ਆਲੇ ਦੁਆਲੇ ਪੂਰੀ ਤਰ੍ਹਾਂ ਫੈਲਿਆ ਹੋਇਆ ਇੱਕ ਸਿਸਟਮ ਦੇ ਰੂਪ ਵਿੱਚ ਹੈ, ਔਰ ਉਹ ਸਿਸਟਮ ਜਿਹੜਾ ਹੈ ਉਹ ਰਿਸਪੌਂਸਿਵ ਹੈ, ਮਤਲਬ ਸਿਸਟਮ ਤੁਹਾਨੂੰ ਜਵਾਬ ਦਿੰਦਾ ਹੈ, ਤੁਹਾਡੇ ਹਰ ਕਿਰਿਆ ਦੀ ਪ੍ਰਤੀਕਿਰਿਆ ਦੇ ਰੂਪ ਵਿੱਚ ਤੁਹਾਨੂੰ ਕੁਝ ਨਾ ਕੁਝ ਦਿੰਦਾ ਹੈ। ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਕਿ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਜਿਸ ਨੇ ਇਸ ਨਾਮ ਨੂੰ ਮੰਨ ਲਿਆ, ਸਮਝ ਲਿਆ, ਕਰਕੇ ਦੇਖ ਲਿਆ, ਪਰਤਿਆ ਕੇ ਦੇਖ ਲਿਆ, ਫਿਰ ਉਹ ਜੋ ਮੰਨ ਜਾਂਦਾ ਹੈ ਉਹਦੀ ਮਨੌਤੀ ਜਿਹੜੀ ਹੈ ਇਸ ਗੱਲ ਦੇ ਵਿੱਚ ਪੱਕੀ ਹੋ ਜਾਂਦੀ ਹੈ। ਇਹ ਸਿਰਫ ਉਹੀ ਜਾਣਦਾ ਹੈ। ਇਹ ਇੱਕ ਪ੍ਰਸਥਿਤੀ ਹੈ ਜਿਹੜੀ ਉਦੋਂ ਹੀ ਆਏਗੀ ਜਦੋਂ ਕਿਸੇ ਚੀਜ਼ ਨਾਲ ਤੁਸੀਂ ਵਾਹ ਵਾਸਤਾ ਪਾਓਗੇ। ਪਾਣੀ ਕਿੰਨਾ ਗਰਮ ਹੈ, ਹੱਥ ਪਾ ਕੇ ਦੇਖੋਗੇ ਤਾਂ ਪਤਾ ਲੱਗੇਗਾ। ਜਿਹਨੇ ਹੱਥ ਪਾ ਲਿਆ ਉਹਨੂੰ ਪਤਾ ਪਾਣੀ ਕਿੰਨਾ ਗਰਮ ਹੈ। ਇਹ ਐਕਸਪੀਰੀਅੰਸ ਹੈ, ਐਕਸਪੀਰੀਅੰਸ ਬੇਸਡ ਲਰਨਿੰਗ ਹੈ। ਗੁਰੂ ਸਾਹਿਬ ਨੇ ਉਸੇ ਲਰਨਿੰਗ ਸਿਸਟਮ ਦੀ ਵਿਆਖਿਆ ਕੀਤੀ ਹੈ ਜਿਹੜਾ ਲਰਨਿੰਗ ਸਿਸਟਮ ਸਾਨੂੰ ਲਗਾਤਾਰ ਬਦਲਣ ਵਾਸਤੇ ਕਹਿੰਦਾ ਹੈ, ਲਗਾਤਾਰ ਬਦਲਣ ਵਾਸਤੇ ਕਹਿੰਦਾ, ਜਿਹੜਾ ਸਜੀਵ ਹੈ, ਨਿਰਜੀਵ ਨਹੀਂ ਹੈ, ਸਜੀਵ ਹੈ। ਸਾਡਾ ਜਿਹੜਾ ਚੁਗਿਰਦਾ ਹੈ ਉਹ ਵੀ ਸਜੀਵ ਹੈ, ਉਹ ਵੀ ਜੀਵੰਤ ਹੈ, ਲਾਈਵ ਹੈ, ਔਰ ਅਸੀਂ ਉਹਦੇ ਨਾਲ ਰਿਐਕਟ ਕਰਦੇ ਹਾਂ, ਅਸੀਂ ਉਹਦੇ ਨਾਲ ਇੰਟਰੈਕਟ ਕਰਦੇ ਹਾਂ, ਅਸੀਂ ਵੀ ਲਾਈਵ ਹਾਂ। ਤਾਂ ਸਾਡਾ ਦੋਨਾਂ ਦਾ ਜਿਹੜਾ ਸਿੱਖਣ ਦਾ ਜਿਹੜਾ ਤਰੀਕਾ ਹੈ, ਜੋ ਅਸੀਂ ਸਿੱਖਦੇ ਹਾਂ, ਸਾਡਾ ਵਾਤਾਵਰਨ ਵੀ ਉਸੇ ਤੋਂ ਸਿੱਖਦਾ ਹੈ, ਸਾਡਾ ਆਲਾ ਦੁਆਲਾ ਵੀ ਸਾਡੇ ਤੋਂ ਸਿੱਖਦਾ ਹੈ। ਇਸ ਤਰ੍ਹਾਂ ਨਾਲ ਅਸੀਂ ਉਹਦਾ ਇੱਕ ਇੱਕ ਸਾਂਝ ਹੈ, ਇੱਕ ਰਿਸ਼ਤਾ ਹੈ ਜਿਹੜਾ ਸਾਨੂੰ ਸਮਝ ਪੈਂਦਾ ਹੈ। ਜਦੋਂ ਸਾਨੂੰ ਇਹਦੀ ਸਮਝ ਆ ਜਾਂਦੀ ਹੈ ਤਾਂ ਫਿਰ ਸਾਨੂੰ ਉਸ ਦੇ ਸਾਰੇ ਵਰਤਾਰਿਆਂ ਦੀ ਸਮਝ ਆ ਜਾਂਦੀ ਹੈ। ਔਰ ਇਸੇ ਸਮਝ ਨੂੰ ਗੁਰੂ ਸਾਹਿਬ ਪੰਜ ਖੰਡਾਂ ਦੇ ਅੰਤ ਵਿੱਚ ਸੱਚਖੰਡ ਵਸੈ ਨਿਰੰਕਾਰ, ਜਿਹੜਾ ਵਿਅਕਤੀ ਸੱਚਖੰਡ ਦੀ ਅਵਸਥਾ ਵਿੱਚ ਪਹੁੰਚ ਗਿਆ, ਜਿਹਨੂੰ ਸੱਚ ਵਰਤਦਾ ਹੋਇਆ ਨਜ਼ਰ ਆਉਣਾ ਸ਼ੁਰੂ ਹੋ ਜਾਏ, ਉਸ ਨੂੰ ਨਿਰੰਕਾਰ ਦੀ ਵੀ ਸਮਝ ਆ ਜਾਏਗੀ। ਫਿਰ ਉਹ ਨਿਰੰਕਾਰ ਉਹੀ ਹੈ ਜੋ ਏਕੰਕਾਰ ਹੈ। ਫਿਰ ਇਹ ਨਿਰੰਕਾਰ ਸ਼ਬਦ ਏਕੰਕਾਰ ਨਾਲ ਜੁੜਦਾ ਹੈ। ਪੂਰੇ ਜਪਜੀ ਸਾਹਿਬ ਵਿੱਚ ਕੋਈ ਅਧਿਆਤਮਕਤਾ ਨਹੀਂ ਹੈ, ਇਹਦੇ ਵਿੱਚ ਕੋਈ ਵੀ ਅਧਿਆਤਮਕਤਾ ਨਹੀਂ ਹੈ। ਸਿਸਟਮ ਕੁਦਰਤ ਦੇ ਨਿਯਮਾਂ ਦਾ ਹੈ, ਕੁਦਰਤ ਦੇ ਨੇਮ ਦਾ ਹੈ, ਇੱਕ ਕੁਦਰਤ ਦਾ ਸਿਸਟਮ ਹੈ ਜਿਸ ਵਿੱਚ ਤੁਸੀਂ ਮੌਜੂਦ ਹੋ, ਜਿਹਦੇ ਕਰਕੇ ਤੁਹਾਡੀ ਹੋਂਦ ਹੈ, ਜਿਸ ਤੋਂ ਬਾਹਰ ਤੁਹਾਡੀ ਹੋਂਦ ਖਤਮ ਹੋ ਜਾਂਦੀ ਹੈ। ਔਰ ਇਹ ਸਿਸਟਮ ਰਿਸਪੌਂਸਿਵ ਹੈ, ਲਗਾਤਾਰ ਤੁਹਾਨੂੰ ਪ੍ਰਤੀਕਿਰਿਆ ਦਿੰਦਾ ਹੈ, ਤੁਸੀਂ ਆਪਣੀ ਪ੍ਰਤੀਕਿਰਿਆ ਦਿੰਦੇ ਹੋ। ਇਹ ਸਿਸਟਮ ਤੁਹਾਡੇ ਦੇ ਨਾਲ ਇਹ ਓਤ ਪੋਤ ਹੈ। ਇਹ ਜਿਹੜੀ ਸਮਝ ਆ ਜਾਣੀ, ਇਹ ਸਿੱਖੀ ਹੈ, ਇਹ ਗੁਰਮਤਿ ਹੈ। ਜਪ ਦੀ ਅਖੀਰਲੀ ਪੌੜੀ ਦੇਖੋ। ਅਖੀਰਲੀ ਪੌੜੀ 'ਚ ਗੁਰੂ ਸਾਹਿਬ ਕਹਿੰਦੇ ਨੇ ਕਿ ਜਤ ਪਹਾਰਾ ਤੀਰੇ ਸੁਨਿਆਰ, ਐਰਨ ਮਤ ਵੇਦ ਹਥਿਆਰ, ਭਾਉ ਖਲਾ ਅਗਨ ਤਪਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਇਹ ਨਿਰੰਤਰ ਚੱਲਦੇ ਰਹਿਣ ਵਾਲਾ ਪ੍ਰੋਸੈਸ ਹੈ। ਘੜੀਐ ਸ਼ਬਦ ਸੱਚੀ ਟਕਸਾਲ ਦਾ ਮਤਲਬ ਇਵੋਲਿਊਸ਼ਨ ਹੈ, ਇਵੋਲਵ ਹੋ ਰਿਹਾ। ਜੋ ਕੁਝ ਇਵੋਲਵ ਹੋ ਰਿਹਾ, ਗੁਰੂ ਸਾਹਿਬ ਕਹਿੰਦੇ ਅਗਰ ਸੱਚੀ ਟਕਸਾਲ ਹੈ, ਸੱਚ ਦੀ ਟਕਸਾਲ ਹੈ, ਸੱਚ ਦੇ ਨਾਲ ਤੁਰਿਆ ਜਾ ਰਿਹਾ ਹੈ, ਤਾਂ ਫਿਰ ਇਹਦੇ ਵਿੱਚ ਜੋ ਕੁਝ ਬਣ ਰਿਹਾ ਹੈ ਉਹ ਕੁਝ ਸਹੀ ਬਣ ਰਿਹਾ ਹੈ। ਇਹ ਨਿਰੰਤਰਤਾ ਸਾਨੂੰ ਗੁਰਬਾਣੀ ਚੋਂ ਸਮਝ ਆਉਂਦੀ ਹੈ। ਕਰਤਾ ਦਾ ਸਿਸਟਮ ਹੈ ਜਿਹਨੂੰ ਅਸੀਂ ਕਾਜ਼ ਐਂਡ ਇਫੈਕਟ ਦੇ ਉੱਤੇ ਲੈ ਕੇ ਜਾਂਦੇ ਹਾਂ, ਕਿਉਂਕਿ ਗੁਰੂ ਸਾਹਿਬ ਦੀ ਕਰਤਾ ਬਾਰੇ ਜਿਹੜੀ ਸਪਸ਼ਟਤਾ ਹੈ ਉਹ ਸਾਨੂੰ ਆਸਾ ਦੀ ਵਾਰ 'ਚ ਮਿਲਦੀ ਹੈ। ਤੋ ਆਸਾ ਦੀ ਵਾਰ ਦੀਆਂ ਪੌੜੀਆਂ ਵਿੱਚ ਮਿਲਦੀ ਹੈ ਔਰ ਪੌੜੀ ਦੇ ਅੰਤ ਵਿੱਚ ਆਉਂਦਾ ਕਿ ਸੋ ਕਰੇ ਜਿ ਤਿਸੈ ਰਜਾਏ। ਇਹ ਸਿਸਟਮ ਉਹੀ ਕੁਝ ਕਰਦਾ ਜੋ ਇਸ ਨੂੰ ਭਾਉਂਦਾ ਹੈ। ਜੋ ਤੁਸੀਂ ਇਸ ਨੂੰ ਦਿਓਗੇ ਉਹ ਵਾਪਸ ਤੁਹਾਨੂੰ ਉਹਦੇ ਵਿੱਚ ਦੇਵੇਗਾ। ਤਾਂ ਸਾਨੂੰ ਇਸ ਤੋਂ ਬਾਹਰ ਨਹੀਂ ਹੋਇਆ ਜਾ ਸਕਦਾ। ਹੁਣ ਕਿਵ ਸਚਿਆਰਾ ਹੋਵੀਐ ਕਿਵ ਕੂੜੈ ਟੁੱਟੈ ਪਾਲ। ਕੂੜ ਦੀ ਜਿਹੜੀ ਭੁਲੇਖਾ ਹੈ ਉਹ ਕਦੋਂ ਖਤਮ ਹੋਏਗਾ? ਜਦੋਂ ਤੁਸੀਂ ਸੱਚ ਦੇ ਨਾਲ ਤੁਰੋਗੇ, ਸੱਚ ਦੀ ਸਮਝ ਆ ਜਾਏਗੀ। ਸੱਚ ਦੀ ਸਮਝ ਕਦੋਂ ਆ ਜਾਏਗੀ? ਜਦੋਂ ਤੁਸੀਂ ਉਸ ਨਾਲ ਤਜਰਬਾ, ਐਕਸਪੀਰੀਅੰਸ ਲੈ ਕੇ, ਅਨੁਭਵ ਲੈ ਕੇ ਦੇਖੋਗੇ। ਜਦੋਂ ਤੁਹਾਨੂੰ ਤੁਹਾਡਾ ਉਹਦੇ ਨਾਲ ਅਨੁਭਵ ਹੋਏਗਾ, ਉਸ ਅਨੁਭਵ ਤੋਂ ਜੋ ਤੁਹਾਡੀ ਪ੍ਰਾਪਤੀ ਹੈ, ਜੋ ਗੁਰਪ੍ਰਸਾਦ ਤੁਹਾਡੀ ਆਪਣੀ ਪ੍ਰਾਪਤੀ ਹੈ, ਇੰਡੀਵਿਜੂਅਲ ਤੁਹਾਡੀ, ਕੋਈ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਕਿ ਸਾਰਿਆਂ ਦੀ ਇੱਕੋ ਜਿਹੀ ਪ੍ਰਾਪਤੀ ਹੈ, ਨਹੀਂ, ਅਲੱਗ-ਅਲੱਗ ਪ੍ਰਾਪਤੀ ਹੈ। ਜਿਹੋ ਜਿਹੀ ਤੁਹਾਡੀ ਪ੍ਰਾਪਤੀ ਹੈ ਉਹੋ ਜਿਹੇ ਤੁਸੀਂ ਜੋ ਤੁਹਾਡਾ ਅਨੁਭਵ ਹੋਏਗਾ ਉਹੀ ਅਨੁਭਵ ਤੁਹਾਡੀ ਕੋਗਨੀਸ਼ਨ ਹੈ, ਉਹੀ ਸੱਚਖੰਡ ਵਸੈ ਨਿਰੰਕਾਰ ਤੱਕ ਜਾਏਗਾ। ਪੰਜ ਖੰਡਾਂ ਦਾ ਅਸੀਂ ਇਹਦੇ ਬਾਰੇ ਪਹਿਲਾਂ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਪੰਜ ਖੰਡ ਜਿਹੜੇ ਨੇ ਗੁਰੂ ਸਾਹਿਬ ਦੇ, ਉਹਨਾਂ ਵਿੱਚ ਧਰਮ ਖੰਡ ਹੈ, ਫਿਰ ਕਰਮ ਖੰਡ ਹੈ, ਧਰਮ ਖੰਡ ਤੋਂ ਬਾਅਦ ਗਿਆਨ ਖੰਡ ਹੈ, ਗਿਆਨ ਖੰਡ ਤੋਂ ਬਾਅਦ ਕਰਮ ਖੰਡ ਹੈ, ਕਰਮ ਖੰਡ ਤੋਂ ਬਾਅਦ ਸਰਮ ਖੰਡ ਹੈ, ਸਰਮ ਖੰਡ ਤੋਂ ਬਾਅਦ ਸੱਚਖੰਡ ਹੈ। ਜਾਂ ਤੁਸੀਂ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਸਮਝ ਲਓ ਵੀ ਪਹਿਲਾਂ ਧਰਮ ਖੰਡ ਹੈ। ਧਰਮ ਖੰਡ ਦਾ ਮਤਲਬ ਹੈ existing of all the things in relation to each other. ਇਹ ਜਿਹੜਾ ਜੋ ਤੁਹਾਡੇ ਆਲੇ ਦੁਆਲਾ ਪੂਰੇ ਦਾ ਪੂਰਾ ਸਮੁੱਚਾ ਬ੍ਰਹਿਮੰਡ ਜਿਹੜਾ, ਇਹ ਧਰਮ ਖੰਡ ਹੈ। ਜਿਸ ਚੀਜ਼ ਤੇ ਟਿਕਿਆ ਹੋਇਆ, ਜਿਸ ਤਰੀਕੇ ਨਾਲ ਐਗਜ਼ਿਸਟ ਕਰ ਰਿਹਾ, ਉਹ ਧਰਮ, ਉਸ ਨੂੰ ਧਰਮ ਕਿਹਾ। ਧਰਮ ਖੰਡ ਨੂੰ ਜਾਣਨਾ ਗਿਆਨ ਖੰਡ ਹੈ। ਉਸ ਨੂੰ ਸਮਝ, ਉਸਦੀ ਜਾਣਕਾਰੀ ਪ੍ਰਾਪਤ ਕਰਨਾ, ਸਿਰਫ ਜਾਣਕਾਰੀ ਮਾਤਰ ਪ੍ਰਾਪਤ ਕਰਨਾ, ਉਹ ਗਿਆਨ ਖੰਡ ਹੈ। ਗਿਆਨ ਖੰਡ ਤੋਂ ਬਾਅਦ ਸਰਮ ਖੰਡ ਹੈ। ਜਦੋਂ ਸਰਮ ਖੰਡ ਤੇ ਤੁਸੀਂ ਪਹੁੰਚਦੇ ਹੋ ਤਾਂ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਦਾ ਇੱਕ ਦੂਜੇ ਦੇ ਨਾਲ ਜਿਹੜਾ ਲੈਣ ਦੇਣ ਹੈ, ਸਾਰੀਆਂ ਚੀਜ਼ਾਂ ਨੂੰ ਇੱਕ ਦੂਜੇ ਦੇ ਰਿਲੇਸ਼ਨ ਵਿੱਚ ਸਮਝਦੇ ਹੋ, ਕੰਪਰੀਹੈਂਸ਼ਨ ਤੁਹਾਨੂੰ ਹੁੰਦੀ ਹੈ, ਉਹ ਤੁਹਾਡਾ ਸਰਮ ਖੰਡ ਹੈ।
ਸਰਮਖੰਡ ਵਿੱਚ ਜੋ ਤੁਹਾਡਾ ਗਿਆਨ ਪ੍ਰਾਪਤ ਹੋਇਆ, ਜੋ ਤੁਹਾਨੂੰ ਸਮਝ ਆਈ, ਫਿਰ ਤੁਸੀਂ ਉਸ ਨੂੰ ਅਪਲਾਈ ਕਰਦੇ ਹੋ। ਜਦੋਂ ਅਪਲਾਈ ਕਰਦੇ ਹੋ, ਤੁਹਾਡਾ ਕਰਮਖੰਡ ਹੈ। ਕਰਮਖੰਡ ਵਿੱਚ ਅਪਲਾਈ ਕਰਨ ਤੋਂ ਬਾਅਦ, ਕਿਸੇ ਚੀਜ਼ ਨੂੰ ਵਰਤਣ ਤੋਂ ਬਾਅਦ ਉਸ ਦੀ ਤਾਕਤ, ਉਸ ਦੀ ਸਮਰੱਥਾ ਸਮਝ ਆਉਂਦੀ ਹੈ। ਜੋ ਤੁਹਾਡੀ ਸਮਝ ਆਉਂਦੀ ਹੈ, ਉਹ ਸੱਚਖੰਡ ਹੈ। ਬਹੁਤ ਸਪਸ਼ਟ, ਗੁਰਬਾਣੀ ਬਹੁਤ ਸਪਸ਼ਟ ਹੈ। ਇਸੇ ਜ਼ਿੰਦਗੀ ਨਾਲ ਸੰਬੰਧਿਤ ਹੈ, ਭੌਤਿਕ ਜ਼ਿੰਦਗੀ ਨਾਲ ਸੰਬੰਧਿਤ ਹੈ ਕਿ ਅਧਿਆਤਮਕਤਾ ਬਿਲਕੁਲ ਇਹਦੇ ਵਿੱਚ ਕੋਈ ਐਦਾਂ ਦੀ ਗੱਲ ਨਹੀਂ ਹੈ। ਜਦੋਂ ਤੁਸੀਂ ਅਰਦਾਸ ਵਿੱਚ ਸੰਬੋਧਨ ਹੁੰਦੇ ਹੋ, ਤੁਸੀਂ ਉਸੇ ਸੱਚਖੰਡ ਨੂੰ, ਉਸੇ ਸਿਸਟਮ ਨੂੰ ਸੰਬੋਧਨ ਹੁੰਦੇ ਹੋ, ਔਰ ਜਦੋਂ ਤੁਸੀਂ ਅਰਦਾਸ ਕਰਦੇ ਹੋ ਤਾਂ ਤੁਸੀਂ ਇਹ ਕਹਿੰਦੇ ਹੋ ਕਿ ਹੇ ਸਿਸਟਮ, ਮੈਨੂੰ ਵੀ ਸਮਰੱਥਾ ਦੇ, ਮੈਨੂੰ ਵੀ ਇਹ ਵਿਵੇਕ ਦੇ, ਮੈਨੂੰ ਵੀ ਇਹ ਇਹ ਸਮਰੱਥਾ ਦੇ ਕਿ ਮੈਂ ਤੈਨੂੰ ਸਮਝ ਸਕਾਂ ਔਰ ਤੂੰ ਸਦਾ ਸਲਾਮਤ ਰਹੇ, ਤੇਰੇ ਵਿੱਚ ਤੇਰੇ ਨਾਲ ਕੋਈ ਛੇੜਛਾੜ ਨਾ ਕੀਤੀ ਜਾਏ, ਤੂੰ ਸਦਾ ਸਲਾਮਤ ਰਹੇ, ਤੂੰ ਸਦਾ ਸਲਾਮਤ ਨਿਰੰਕਾਰ, ਤੂੰ ਸਦਾ ਸਲਾਮਤ। ਸਰਬੱਤ ਦਾ ਭਲਾ ਸਦ ਸਲਾਮਤੀ ਦੀ ਦੁਆ ਹੈ, ਸਰਬੱਤ ਦਾ ਭਲਾ ਸਲਾਮਤੀ ਦੀ ਦੁਆ ਹੈ। ਅਸੀਂ ਉਹ ਦੁਆ ਕਰਦੇ ਹਾਂ ਕਿ ਸਿਸਟਮ ਸਲਾਮਤ ਰਹੇ, ਚੱਲਦਾ ਰਹੇ, ਰਿਸਪੌਂਸਿਵ ਰਹੇ, ਕਿਉਂਕਿ ਜੇ ਰਿਸਪੌਂਸਿਵ ਰਹੇਗਾ ਤਾਂ ਹੀ ਅਸੀਂ ਇਸ ਸਿਸਟਮ ਦੇ ਜਿਹੜੇ ਨੇਮ ਸਮਝ ਸਕਾਂਗੇ। ਗੁਰਬਾਣੀ ਆਪਣੇ ਆਪ ਵਿੱਚ ਪੂਰੀ ਤਰ੍ਹਾਂ ਅਪਡੇਟਡ ਸੌਫਟਵੇਅਰ ਹੈ, ਅਪਡੇਟਡ ਸੌਫਟਵੇਅਰ ਹੈ, ਔਰ ਇਸ ਦੇ ਵਿੱਚ ਕਿਸੇ ਵੀ ਨਵੇਂ ਹੋਰ ਅਪਡੇਟ ਦੀ ਜ਼ਰੂਰਤ ਨਹੀਂ। ਅਗਰ ਸਮਝ ਆ ਗਈ, ਜਿੱਥੇ ਮਰਜ਼ੀ ਇਸ ਨੂੰ ਅਪਲਾਈ ਕਰ ਲਓ, ਪੂਰੀ ਦੁਨੀਆ ਵਿੱਚ ਇਹ ਇਸੇ ਤਰ੍ਹਾਂ ਹੀ ਹੈ, ਇਹੋ ਹੀ ਸੱਚ ਹੈ, ਇਹੋ ਹੀ ਆਖਰੀ ਸੱਚ ਹੈ। ਇਸ ਆਖਰੀ ਸੱਚ ਨੂੰ ਸਮਝ ਲੈਣਾ ਹੀ ਸੱਚਖੰਡ ਵਿੱਚ ਪਹੁੰਚਣਾ ਹੈ। ਇਹਦੇ ਸੱਚਖੰਡ ਦਾ ਗਿਆਨ ਹੋ ਜਾਏ, ਤੁਹਾਡੀ ਬ੍ਰਹਮ ਗਿਆਨ ਹੈ। ਸੋ ਅੱਜ ਦੀ ਗੱਲਬਾਤ ਵਿੱਚ ਇੰਨਾ। ਉਮੀਦ ਕਰਦੇ ਹਾਂ ਕਿ ਮੇਰੀ ਇਹ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸ਼ੁਕਰੀਆ।